ਰੋਜ਼ਗਾਰ, ਨੌਜਵਾਨ ਜਿਹੜੇ ਨੇ, ਜੇ ਉਹਨਾਂ ਨੂੰ ਰੋਜ਼ਗਾਰ ਮਿਲੂਗਾ ਪ੍ਰਾਈਵੇਟ ਸੈਕਟਰ 'ਚ, ਸਰਕਾਰੀ ਸੈਕਟਰ 'ਚ, ਤਾਂ ਫਿਰ ਉਹ ਇੱਧਰ ਉੱਧਰ ਨਹੀਂ ਦੇਖਣਗੇ, ਫਿਰ ਭਟਕਣਗੇ ਨਹੀਂ। ਉਹਦੇ ਵਾਸਤੇ ਦੋ ਤਿੰਨ ਤਰੀਕੇ ਨੇ ਰੋਜ਼ਗਾਰ ਜਾਂ ਡਿਗਰੀਆਂ ਮੁਤਾਬਕ ਨੌਕਰੀਆਂ, ਜੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰਦੇ ਨੇ, ਜਾਂ ਫਿਰ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਉਹ ਗਰਾਊਂਡਾਂ 'ਚ ਜਾਣ। ਉਸ ਵੇਲੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ, ਬੜਾ ਬਹੁਤ ਵੱਡਾ ਰਿਸਪੌਂਸ ਮਿਲ ਰਿਹਾ। ਉਹ ਵੀ ਇੱਕ ਯੁੱਧ ਨਸ਼ੇ ਵਿਰੁੱਧ ਦਾ ਇੱਕ ਪਾਰਟ ਹੈ, ਕਿਉਂਕਿ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਥੋੜ੍ਹਾ ਜਿਹਾ ਵਿਹਲੇ ਰਹਿੰਦੇ ਨੇ, ਫਿਰ ਮਾੜੀ ਸੰਗਤ ਵਾਲੇ ਬਹੁਤ ਨੇ ਜਿਹੜੇ ਉਹਨਾਂ ਨੂੰ ਆਪਣੇ ਨਾਲ ਰਲਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਗਲਤ ਕੰਮਾਂ 'ਚ ਪਾਉਣ ਵਾਸਤੇ ਪ੍ਰੇਰਿਤ ਕਰਦੇ ਰਹਿੰਦੇ। ਜੇ ਬੰਦਾ ਕੰਮ 'ਤੇ ਗਿਆ ਹੋਊਗਾ, ਤੁਸੀਂ ਆਪਾਂ ਸਾਰੇ ਪਿੰਡਾਂ ਵਾਲੇ ਹਾਂ, ਆਪਾਂ ਹੀ ਕਲ ਇਸ ਕਲਚਰ ਨੂੰ ਜਾਣਦੇ ਹਾਂ ਸਾਰੇ। ਸ਼ਾਇਦ ਤੁਸੀਂ ਵੀ ਆਪਣੇ ਦੋਸਤਾਂ ਮਿੱਤਰਾਂ ਦੇ ਸਰਕਲ 'ਚ ਜਾਂ ਰਿਸ਼ਤੇਦਾਰੀਆਂ 'ਚ ਕਦੇ ਕੋਈ ਇਹੋ ਜਿਹਾ ਬੰਦਾ ਨਹੀਂ ਤੁਸੀਂ ਜਾਣਦੇ ਹੋਵੋਗੇ ਕਿ ਜਿਹਦਾ ਕੋਈ ਬੇਟਾ ਜਾਂ ਜਿਹਦਾ ਕੋਈ ਦੋਸਤ ਜਾਂ ਜਿਹਦਾ ਕੋਈ ਭਰਾ ਉਹ ਨੌਕਰੀ ਵੀ ਕਰਦਾ ਅਤੇ ਡਰੱਗ ਵੀ ਲੈਂਦਾ। ਇਹ ਹੋ ਨਹੀਂ ਸਕਦਾ, ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜਿਹੜਾ ਨੌਕਰੀ ਕਰਦਾ। ਉਹ ਘਰੇ ਆਉਂਦਾ, ਬੱਚਿਆਂ ਨਾਲ ਖੇਡਦਾ, ਖਾਣਾ ਖਾਂਦਾ, ਸੌਂ ਜਾਂਦਾ, ਉਹਨੇ ਅਗਲੇ ਦਿਨ ਕੰਮ 'ਤੇ ਜਾਣਾ ਹੁੰਦਾ। ਸੋ ਰੋਜ਼ਗਾਰ, ਖੇਡਾਂ ਜਾਂ ਉਹਨਾਂ ਨੂੰ ਕਿਸੇ ਨਾ ਕਿਸੇ ਕਿੱਤੇ ਆਰੇ ਲਾਇਆ ਜਾਵੇ। ਅਤੇ ਫਿਰ ਰੀਹੈਬ ਸੈਂਟਰ ਹੈ ਤੀਜਾ। ਅੱਜ ਹੀ ਅਸੀਂ ਕੈਬਨਿਟ ਦੇ ਵਿੱਚ ਕਾਨੂੰਨ ਪਾਸ ਕਰਕੇ ਆਏ ਹਾਂ ਕਿ ਜਿਹੜੇ ਪ੍ਰਾਈਵੇਟ ਰੀਹੈਬ ਸੈਂਟਰ ਨੇ, ਉਹਨਾਂ ਬਾਰੇ ਅਕਸਰ ਸ਼ਿਕਾਇਤਾਂ ਮਿਲਦੀਆਂ ਨੇ ਕਿ ਟੌਰਚਰ ਕਰਦੇ ਨੇ। ਉਹਨਾਂ 'ਤੇ ਅਸੀਂ ਪੂਰੀ ਬਾਜ ਅੱਖ ਉਹਨਾਂ 'ਤੇ ਰੱਖਾਂਗੇ। ਕਿਹੜੀ ਕਿਹੜੀਆਂ ਦਵਾਈਆਂ ਦਿੰਦੇ ਨੇ ਉਹ, ਕਿੰਨੀ ਮਾਤਰਾ 'ਚ ਉਹ ਦਵਾਈਆਂ ਦਿੰਦੇ ਨੇ, ਉਹਦੀ ਵੀ ਸ਼ਿਕਾਇਤਾਂ ਹੁੰਦੀਆਂ ਸੀ ਕਿ ਉਹ ਇੰਨਾ ਜ਼ਿਆਦਾ ਦੇ ਦਿੰਦੇ ਨੇ ਕਿ ਕਈ ਬੰਦੇ ਬਾਹਰ ਜਾ ਕੇ ਵੇਚਣ ਲੱਗ ਜਾਂਦੇ ਉਹਨਾਂ ਨੂੰ। ਕਈ ਬੰਦੇ ਫਿਰ ਕੀ ਹੈ, ਉਹ ਇੱਕ ਇੱਕ ਨਸ਼ਾ ਛੱਡ ਕੇ ਦੂਜੇ 'ਤੇ ਲੱਗ ਜਾਂਦੇ ਆ। ਤਾਂ ਕਿ ਹੌਲੀ ਹੌਲੀ ਨਸ਼ੇ ਤੋਂ ਉਤਾਰਨਾ ਹੈ, ਨਾ ਕਿ ਉਹਨਾਂ ਨੂੰ ਕਿਸੇ ਹੋਰ 'ਤੇ ਲਾ ਲੈਣਾ। ਫਿਰ ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਜਿਹੜਾ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਡਾਕਟਰ ਸਾਹਿਬ ਨੇ ਕਿਹਾ, ਮੰਤਰੀ ਸਾਹਿਬ ਨੇ, ਕਿ ਉਹਨਾਂ ਨੂੰ ਹੀ ਫਿਰ ਬ੍ਰਾਂਡ ਐਂਬੈਸਡਰ ਬਣਾ ਕੇ ਲੈ ਕੇ ਜਾਈਏ। ਅਸੀਂ ਗੱਲ ਕਵਾਂਗੇ ਕਿਸੇ ਨੂੰ ਕਿ ਨਸ਼ਾ ਛੱਡ ਦਿਓ, ਇਹਦੇ ਨਾਲ ਘਰ ਬਰਬਾਦ ਹੁੰਦੇ ਨੇ, ਡਰੱਗ ਦੇ ਵਿੱਚ ਜ਼ਮੀਨਾਂ ਵਿਕ ਜਾਂਦੀਆਂ, ਉਹਦੀ ਗੱਲ ਅਸਰ ਹੋਰ ਹੁੰਦਾ। ਜੇ ਕੋਈ ਇੱਕ ਇਹੋ ਜਿਹਾ ਬੱਚਾ ਆ ਜਾਊਗਾ ਜਿਹੜਾ ਨਸ਼ਾ ਛੱਡ ਕੇ ਆਇਆ, ਉਹ ਦੱਸੂਗਾ ਜਦੋਂ, ਕਿਉਂਕਿ ਉਹਨੇ ਪਿੰਡੇ 'ਤੇ ਹੰਢਾਈ ਹੋਈ ਆਪਣੇ 'ਤੇ, ਤਾਂ ਉਹਦਾ ਜ਼ਿਆਦਾ ਅਸਰ ਹੁੰਦਾ ਜੀ। ਅਸੀਂ ਇੱਕ ਇੱਦਾਂ ਹੀ ਕੈਂਪ ਲਾਇਆ ਨਸ਼ਾ ਛਡਾਊ ਜਿਹੜੇ ਰੀਹੈਬ ਸੈਂਟਰਾਂ ਦਾ ਇਕੱਠ ਕੀਤਾ ਤੇ ਉੱਥੇ ਬੰਦੇ ਵੀ ਆਏ। ਇੱਕ ਨੌਜਵਾਨ ਮੁੰਡਾ ਆਇਆ, ਉਹ ਕਹਿੰਦਾ ਮੈਂ ਬੋਲਣਾ ਚਾਹੁੰਦਾ ਜੀ। ਬੋਲ ਦਿਓ ਜੀ। ਉਹ ਨਸ਼ਾ ਛੱਡਿਆ ਸੀ ਉਹਨੇ। ਉਹ ਕਹਿੰਦਾ ਵੀ ਮੈਂ ਆਪਣੀ ਕਹਾਣੀ ਦੱਸਣੀ ਚਾਹੁੰਦਾ। ਮੇਰੇ ਕੋਲੇ ਅੱਠ ਦਸ ਏਕੜ ਜ਼ਮੀਨ ਸੀ ਤੇ ਮੈਂ ਖੇਤੀ ਕਰਦਾ ਸੀ, ਪਰ ਮੈਂ ਇਸ ਬੁਰੀ ਲਤ 'ਚ ਪੈ ਗਿਆ। ਮੈਂ ਇੰਨਾ ਜ਼ਿਆਦਾ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਜਾਂ ਮੈਂ ਇੰਨਾ ਜ਼ਿਆਦਾ ਮੈਨੂੰ ਆਲੇ ਦੁਆਲੇ ਦਿਖਣੋਂ ਹੀ ਹਟ ਗਿਆ ਜਾਂ ਇਮੋਸ਼ਨਲੈਸ ਹੋ ਗਿਆ ਵੀ ਮੈਨੂੰ ਕਿਤੋਂ ਵੀ ਪੈਸੇ ਚਾਹੀਦੇ ਸੀ, ਬਸ ਜਿਵੇਂ ਮਰਜ਼ੀ ਚਾਹੀਦੇ ਹੋਣ, ਮੈਨੂੰ ਡਰੱਗ ਲੈਣ ਵਾਸਤੇ ਹਰ ਰੋਜ਼ ਪੈਸੇ ਚਾਹੀਦੇ ਸੀ। ਉਹ ਕਹਿੰਦਾ ਵੀ ਇੱਥੋਂ ਤੱਕ ਹੋ ਗਿਆ ਕਿ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਤੇ ਜਿਸ ਦਿਨ ਡੈਥ ਹੋਈ ਮੈਨੂੰ ਕੋਈ ਦੁੱਖ ਨਹੀਂ ਹੋਇਆ, ਕੋਈ ਮੈਂ ਰੋਇਆ ਨਹੀਂ, ਪੱਥਰ ਬਣਿਆ ਹੋਇਆ ਸੀ ਮੈਂ। ਇੱਥੋਂ ਤੱਕ ਕਿ ਮੈਂ ਥੋੜ੍ਹੀ ਜਿਹੀ ਅੱਖ ਬਚਾ ਕੇ ਆਪਣੇ ਪਿਤਾ ਜੀ ਦੀ ਜਿਹੜੀ ਲਾਸ਼ ਸੀ ਉਹਦੀ ਜੇਬ ਚੋਂ ਪੈਸੇ ਵੀ ਕੱਢ ਲਏ ਮੈਂ, ਵੀ ਇਸ ਲੈਵਲ ਤੱਕ ਮੈਂ ਇਮੋਸ਼ਨਲੈਸ ਹੋ ਗਿਆ ਸੀਗਾ। ਜ਼ਮੀਨ ਸਾਰੀ ਵਿਕ ਗਈ। ਕਹਿੰਦਾ ਹੁਣ ਮੈਂ ਉਸੇ ਜ਼ਮੀਨ 'ਤੇ ਦਿਹਾੜੀ ਕਰਦਾ, ਉਹ ਮੈਂ ਮਾਲਕ ਸੀ ਪਹਿਲਾਂ ਉਸ ਜ਼ਮੀਨ ਦਾ, ਹੁਣ ਮੈਂ ਉਸ 'ਤੇ ਦਿਹਾੜੀ ਕਰਨ ਜਾਂਦਾ ਉਸੇ ਜ਼ਮੀਨ 'ਤੇ। ਪਰ ਉਹ ਕਹਿੰਦਾ ਵੀ ਮੈਂ ਹੁਣ ਵਾਪਸ ਆ ਗਿਆ, ਮੈਨੂੰ ਚੰਗਾ ਲੱਗ ਰਿਹਾ ਤੇ ਸਰਕਾਰ ਵੱਲੋਂ ਐਫਰਟਸ ਅੱਛੀਆਂ ਨੇ ਤੇ ਮੈਂ ਵਾਅਦਾ ਕਰਦਾ ਵੀ ਮੈਂ ਦੋ ਚਾਰ ਸਾਲ 'ਚ ਮਿਹਨਤ ਕਰਕੇ ਉਹ ਜ਼ਮੀਨ ਆਪਣੀ ਵਾਪਸ ਲੈ ਲਊਂਗਾ, ਮੈਂ ਉਹਦਾ ਮਾਲਕ ਫਿਰ ਬਣ ਜਾਊਂਗਾ ਮੈਂ। ਇਸ ਗੱਲ ਦਾ ਅਸਰ ਜਾਂਦਾ ਜੀ। ਹੋਰ ਬਹੁਤ ਸਾਰੇ ਉਹਦੇ ਨਾਲ ਇਹ ਕਹਾਣੀ ਸੁਣ ਕੇ ਉਹਦੀ ਹੋਰ ਬਹੁਤ ਸਾਰੇ ਪ੍ਰੇਰਿਤ ਹੋਣਗੇ।